ਆਹ ਵੇਖੋ ਜੀ, ਸਾਡੇ ਪਿੰਡ ਦੀਆਂ ਜਿਹੜੀਆਂ ਕਰਤੂਤਾਂ ਵਾ, ਵੇਖੋ ਲੋਕੀ ਆਖਦੇ ਨੇ ਸ- ਸਰਕਾਰਾਂ ਨੇ ਨਸ਼ਾ ਬੰਦ ਕਰਤਾ ਹੈ, ਪਰ ਅੱਜ ਇਸ ਨਸ਼ੇ ਦੀ ਭੇਟ ਅੱਜ ਮੇਰਾ ਭਰਾ ਫੇਰ ਇੱਕ ਚੜ ਗਿਆ। ਆਹ ਤੋਂ ਪੁੜੀਆਂ ਵਾ, ਪਤਾ ਨਹੀਂ ਕਿੱਥੋਂ ਲੈ ਕੇ ਨੇ ਪੀਤੀ ਆ ਤੇ ਕਿੱਥੋਂ ਨਹੀਂ ਪੀਤੀ ਆ। ਸਰਕਾਰਾਂ ਸਭ ਜਾਣਦੇ ਹੋਏ ਵੀ ਚੁੱਪ ਆ। ਇਹ ਭਿੱਖੀਵਿੰਡ ਦੀ ਖਬਰ ਆ ਤੇ ਭਿੱਖੀਵਿੰਡ ਦਾ ਸਭ ਜਾਣਦੇ ਆ, ਪਰ ਕੋਈ ਮੂੰਹ ਨਹੀਂ ਖੋਲ ਕੇ ਰਾਜੀ। ਸਾਰਿਆਂ ਨੂੰ ਪਤਾ ਵੀ ਇਹ ਨਸ਼ਾ ਕਿੱਥੋਂ ਆਉਂਦਾ, ਕੌਣ ਵੇਚਦਾ, ਪਰ ਅੱਜ ਫੇਰ ਅੱਜ ਮੇਰਾ ਭਰਾ ਜਿਹੜਾ ਭਿੱਖੀਵਿੰਡ ਰਹਿੰਦਾ, ਅੱਜ ਨਸ਼ੇ ਦੀ ਭੇਟ ਚੜ ਗਿਆ। ਪਰ ਸਰਕਾਰਾਂ ਨੂੰ ਕੋਈ ਸ਼ਰਮ ਨਹੀਂ ਹੈਗੀ ਵੀ ਇਹ ਕੋਈ ਨਾ ਕੋਈ ਆਪਣਾ ਇਹਨਾਂ ਨਸ਼ਾ ਤਸਕਰਾਂ ਦੇ ਉੱਤੇ ਕੋਈ ਆਪਣੀ ਨੱਥ ਪਾਉਣ। ਬਹੁਤ ਸ਼ਰਮ ਦੀ ਗੱਲ ਇਹਨਾਂ ਸਰਕਾਰਾਂ ਵਾਸਤੇ, ਜਿਹੜੀਆਂ ਸਰਕਾਰਾਂ ਅਕਾਲੀਆਂ ਕਾਂਗਰਸੀਆਂ ਨੂੰ ਭੰਡ ਭੰਡ ਕੇ ਅੱਜ ਆਈਆਂ ਵਾ। ਇਹਨਾਂ ਸਰਕਾਰਾਂ ਦੇ ਅੱਜ ਇੱਥੋਂ ਫੇਰ ਇੱਕ ਜਵਾਨ ਮੌਤ ਹੋ ਗਈ ਆ। ਦੱਸੋ ਇਹਦਾ ਕੌਣ ਵਾਲੀ ਵਾਰਸ ਆ?